ਜ਼ਿਆਦਾ ਦੂਰ ਰਹਿਣ ਕਰਕੇ ਮੈਂ ਤਾਂ ਅੱਜ ਬੜੇ ਕਹਿੰਦੇ ਭੂਮਿਕਾ ਤਾਂ ਬੰਨ੍ਹਣੀ, ਮੈਂ ਥੋੜ੍ਹੀ ਜਿਹੀ ਅਰਦਾਸ ਕਰਨੀ ਚਾਹੁੰਦਾ ਵੀ ਮੈਂ ਆਪਣੇ ਆਪ ਨੂੰ ਕਰਮਾਂ ਵਾਲਾ ਸਮਝਦਾ ਵੀ ਮੈਂ ਏਡੀ ਦੂਰੋਂ ਆ ਕੇ ਸਾਰਿਆਂ ਦੇ ਆਪਣੇ ਇੱਥੇ ਦਰਸ਼ਨ ਕਰ ਲੈਂਦਾ, ਕਿਉਂਕਿ ਉੱਥੇ ਹੈ ਨੌਨ ਪੰਜਾਬੀ ਏਰੀਆ ਹਰਿਆਣੇ ਦਾ ਇੱਕ, ਉੱਥੇ ਆ ਮਾਰੇ ਧਾਰੇ ਕਰਕੇ ਬੋਲਦੇ ਨੇ ਪੁਆਧ ਦੀ ਬੋਲੀ ਤੇ ਉੱਥੇ ਨਾ ਮਿਕਸ ਜਿਹਾ ਹੋਇਆ ਪਿਆ। ਕਈ ਵਾਰੀ ਮੈਂ ਪ੍ਰੋਗਰਾਮ ਕਰਦਾ, ਉਹ ਕਹਿੰਦੇ ਸਾਨੂੰ ਸਮਝ ਨਹੀਂ ਆ ਰਿਹਾ ਤੁਸੀਂ ਕੀ ਕਹਿ ਰਹੇ ਹੋ, ਫਿਰ ਉਹਨਾਂ ਨੂੰ ਸਮਝਾਉਣਾ ਪੈਂਦਾ ਭਾਈ ਆਹ ਗੱਲ ਕਹੀ ਹੈ। ਸੋ ਇੱਥੇ ਆ ਕੇ ਮੈਂ ਬਹੁਤ ਜਿਹੜੀ ਆਪਣੇ ਆਪ ਨੂੰ ਇੱਕ ਸਮਝਦਾ ਵੀ ਮੈਂ ਇੱਕ ਜਿਹੜਾ ਗੁਲਦਸਤਾ ਨਾ ਫੁੱਲਾਂ ਦਾ, ਉਹਦੇ ਵਿੱਚ ਮੇਰਾ ਵੀ ਕਿਤੇ ਹਿੱਸਾ ਹੈ। ਤੋ ਆਓ, ਕਿਹਾ ਗਿਆ ਵੀ ਧਾਰਮਿਕ ਗੀਤ ਦੇਣਾ ਹੈ। ਨਾਨਕ ਦੁਖੀਆ ਸਭ ਸੰਸਾਰ, ਨਾਨਕ ਦੁਖੀਆ ਸਭ ਸੰਸਾਰ, ਨਾਨਕ ਦੁਖੀਆ ਸਭ ਸੰਸਾਰ, ਨਾਨਕ ਦੁਖੀਆ ਸਭ ਸੰਸਾਰ, ਨਾਨਕ ਦੁਖੀਆ ਸਭ ਸੰਸਾਰ। ਚਾਹੇ ਆਪਣੇ ਦੇਸ਼ ਦੇ ਅੰਦਰ, ਚਾਹੇ ਸਮੁੰਦਰੋਂ ਪਾਰ, ਨਾਨਕ ਦੁਖੀਆ ਸਭ ਸੰਸਾਰ, ਨਾਨਕ ਦੁਖੀਆ ਸਭ ਸੰਸਾਰ। ਸ਼ਿਵ ਜੀ ਦੁਖੀ ਹੋਇਆ ਜਦ ਵਰ ਭਸਮਾਸੁਰ ਨੂੰ ਦਿੱਤਾ ਸੀ। ਰਾਮ ਦੁਖੀ ਹੋਇਆ ਜਦ ਰਾਵਣ ਸੀਤਾ ਨੂੰ ਹਰ ਲਿੱਤਾ ਸੀ। ਦੁੱਖ ਸੁੱਖ ਸਭ ਨੂੰ ਸਹਿਣਾ ਪੈਂਦਾ, ਦੁੱਖ ਸੁੱਖ ਸਭ ਨੂੰ ਸਹਿਣਾ ਪੈਂਦਾ, ਮਾਨਸ ਜਨਮ ਲਿਆ ਜਿਸ ਧਾਰ, ਨਾਨਕ ਦੁਖੀਆ ਸਭ ਸੰਸਾਰ, ਨਾਨਕ ਦੁਖੀਆ ਸਭ ਸੰਸਾਰ। ਚਾਹੇ ਆਪਣੇ ਦੇਸ਼ ਦੇ ਅੰਦਰ, ਚਾਹੇ ਸਮੁੰਦਰੋਂ ਪਾਰ, ਨਾਨਕ ਦੁਖੀਆ ਸਭ ਸੰਸਾਰ। ਦੁਰਵਾਸ਼ਾ ਨੂੰ ਕਰ ਮਸ਼ਕਰੀ, ਯਾਦਵਾਂ ਨੇ ਦੁੱਖ ਪਾਇਆ। ਕੌਰਵ ਪਾਂਡਵਾਂ ਖੇਲਿਆ ਜੂਆ, ਹਰ ਕੋਈ ਪਛਤਾਇਆ। ਮਹਾਭਾਰਤ ਦਾ ਯੁੱਧ ਹੋਇਆ ਫਿਰ, ਮਹਾਭਾਰਤ ਦਾ ਯੁੱਧ ਹੋਇਆ ਫਿਰ, ਨਾਲ ਖੜਾ ਸੀ ਕ੍ਰਿਸ਼ਨ ਅਵਤਾਰ, ਨਾਨਕ ਦੁਖੀਆ ਸਭ ਸੰਸਾਰ, ਨਾਨਕ ਦੁਖੀਆ ਸਭ ਸੰਸਾਰ। ਚਾਹੇ ਆਪਣੇ ਦੇਸ਼ ਦੇ ਅੰਦਰ, ਚਾਹੇ ਸਮੁੰਦਰੋਂ ਪਾਰ, ਨਾਨਕ ਦੁਖੀਆ ਸਭ ਸੰਸਾਰ।
ਕਈ ਲੋਕਾਂ ਦੇ ਦੁੱਖ ਸੁਣ ਸੁਣ ਕੇ ਐਵੇਂ ਦੁਖੀ ਹੋਈ ਜਾਂਦੇ ਨੇ। ਕਈ ਸੁਖੀਆਂ ਦੇ ਸੁੱਖ ਵੇਖ ਕੇ ਈਰਖਾ ਦੁੱਖ ਲਗਾਉਂਦੇ ਨੇ। ਕਾਮ ਕ੍ਰੋਧ ਹੰਕਾਰ ਨੇ ਦਿੱਤਾ, ਕਾਮ ਕ੍ਰੋਧ ਹੰਕਾਰ ਨੇ ਦਿੱਤਾ ਸਭ ਨੂੰ ਰੱਬ ਵਿਸਾਰ। ਨਾਨਕ ਦੁਖੀਆ ਸਭ ਸੰਸਾਰ, ਨਾਨਕ ਦੁਖੀਆ ਸਭ ਸੰਸਾਰ। ਚਾਹੇ ਆਪਣੇ ਦੇਸ਼ ਦੇ ਅੰਦਰ, ਚਾਹੇ ਸਮੁੰਦਰੋਂ ਪਾਰ, ਨਾਨਕ ਦੁਖੀਆ ਸਭ ਸੰਸਾਰ। ਜੋ ਬੰਦੇ ਦੁੱਖ ਵਿੱਚ ਖੁਸ਼ ਰਹਿੰਦੇ, ਰੱਬ ਨੂੰ ਯਾਦ ਨੇ ਕਰਦੇ। ਦੁੱਖ ਸਹਿਣ ਦੀ ਸ਼ਕਤੀ ਰੱਖਦੇ, ਜੋ ਸਿਮਰਨ ਨੇ ਕਰਦੇ। ਸਾਡੇ ਸਾਹਮਣੇ ਮਿਸਾਲ ਹੈ ਗੁਰੂ ਗੋਬਿੰਦ ਸਿੰਘ ਜੀ, ਚਾਰੇ ਸਾਹਿਬਜ਼ਾਦੇ, ਜਿਨ੍ਹਾਂ ਦੇ ਮਨ ਦੇ ਵਿੱਚ ਹਰ ਵੇਲੇ ਸਿਮਰਨ ਚੱਲਦਾ ਸੀ, ਉਹਨਾਂ ਬਾਰੇ ਹੈ। ਦੁੱਖ ਸਹਿਣ ਦੀ ਸ਼ਕਤੀ ਰੱਖਦੇ, ਜੋ ਸਿਮਰਨ ਨੇ ਕਰਦੇ। ਦਾਸ ਸੁੱਖ ਦੁੱਖ ਸਭ ਆਪਣੇ ਕਰਮਾਂ ਦਾ, ਦਾਸ ਦੁੱਖ ਸੁੱਖ ਸਭ ਆਪਣੇ ਕਰਮਾਂ ਦਾ, ਇਸ ਗੱਲ ਤੇ ਕਰੋ ਇਤਬਾਰ। ਨਾਨਕ ਦੁਖੀਆ ਸਭ ਸੰਸਾਰ, ਨਾਨਕ ਦੁਖੀਆ ਸਭ ਸੰਸਾਰ। ਚਾਹੇ ਆਪਣੇ ਦੇਸ਼ ਦੇ ਅੰਦਰ, ਚਾਹੇ ਸਮੁੰਦਰੋਂ ਪਾਰ, ਨਾਨਕ ਦੁਖੀਆ ਸਭ ਸੰਸਾਰ, ਨਾਨਕ ਦੁਖੀਆ ਸਭ ਸੰਸਾਰ।
ਵਾਹਿਗੁਰੂ ਵਾਹਿਗੁਰੂ।
ਧੰਨਵਾਦ।
ਬਹੁਤ ਅੱਛੇ।
ਵਾਹ ਜੀ ਵਾਹ, ਗੁਰਦਾਸ ਦਾਸ ਜੀ ਨੇ ਪੰਜਾਬੀ ਨਾਲ ਰੰਗ ਬੰਨ੍ਹਤਾ, ਨਾਨਕ ਦੁਖੀਆ ਸਭ ਸੰਸਾਰ। ਬਹੁਤ ਵਧੀਆ ਜੀ। ਤੇ ਮੈਂ ਸਰਬਜੀਤ ਕੌਰ ਬਾਠ ਜੀ ਨੂੰ ਬੇਨਤੀ ਕਰਾਂਗੀ, ਇਹਨਾਂ ਤੋਂ ਬਾਅਦ ਪਾਲ ਅਜਨਬੀ ਤਿਆਰ ਰਹਿਣਗੇ, ਫਿਰ ਭਰਪੂਰ ਸਿੰਘ ਜੀ ਆਪਣੀ ਹਾਜ਼ਰੀ ਲਾਉਣਗੇ।